Welcome to Khanna News Live. ਲੋਹਾਨਗਰੀ ਮੰਟੀ ਗਵਿੰਦਗੜ੍ਹ ਦੇ ਇੱਕ ਇਲਾਕੇ ਵਿੱਚ ویرਾਨ ਪਏ ਮਕਾਨ 'ਚ ਨਸ਼ੇ ਦੀ ਹਾਲਤ ਵਿੱਚ ਪਈ ਲੜਕੀ ਦੀ ਵੀਡੀਓ ਵਾਇਰਲ ਹੋਣ ਉਪਰੰਤ ਥਾਣਾ ਮੰਟੀ ਗਵਿੰਦਗੜ੍ਹ ਦੀ ਮਹਿਲਾ ਪੁਲਿਸ ਟੀਮ ਵੱਲੋਂ ਤੁਰੰਤ ਪਹਲ ਕਰਕੇ ਨਸਰਾਲੀ ਇਲਾਕੇ ਵਿੱਚ ਉਕਤ ਲੜਕੀ ਨੂੰ ਥਾਣੇ ਲਿਆਂਦਾ ਗਿਆ ਜਿੱਥੇ ਉਸ ਦੀ ਮਹਿਲਾ ਪੁਲਿਸ ਵੱਲੋਂ ਕਾਉਂਸਲਿੰਗ ਕੀਤੀ ਗਈ ਅਤੇ ਉਸ ਨੇ ਨਸ਼ੇ ਤੋਂ ਤੋਬਾ ਕਰਦੇ ਹੋਏ ਨਸ਼ਾ ਛੱਡਣ ਦਾ ਭਰੋਸਾ ਦਿਵਾਇਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਅੱਜ ਇੱਥੇ ਥਾਣਾ ਮੁਖੀ ਇੰਚਾਰਜ ਅਰਸ਼ਦੀਪ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਕੀ ਡਾਕਟਰ ਰਵਜੋਤ ਗਰੇਵਾਲ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਜਿੱਥੇ ਨਸ਼ੇ ਦੇ ਸਦਾਗਰਾਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ ਉੱਥੇ ਹੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕੀਤਾ ਜਾਂਦਾ ਹੈ ਉਹਨਾਂ ਦੱਸਿਆ ਕਿ ਉਕਤ ਲੜਕੀ ਜੋ ਕਿ ਸਰਹੰਦ ਦੀ ਰਹਿਣ ਵਾਲੀ ਹੈ ਉਸਦੇ ਮਾਤਾ ਪਿਤਾ ਦੀ ਮੌਤ ਹੋਣ ਉਪਰੰਤ ਸਦਮੇ ਕਾਰਨ ਉਹ ਨਸ਼ੇ ਦੀ ਆਦੀ ਹੋ ਗਈ ਸੀ ਇਸ ਦੌਰਾਨ ਉਹ ਮੰਡੀ ਗਵਿੰਦਗੜ ਅਤੇ ਖੰਨਾ ਇਲਾਕੇ ਵਿੱਚ ਆ ਕੇ ਨਸ਼ਾ ਕਰਨ ਲੱਗੀ ਜਿਸ ਕਰਕੇ ਜਿੱਥੇ ਉਸ ਨੂੰ ਨਸ਼ਾ ਮਿਲ ਜਾਂਦਾ ਉੱਥੇ ਉਹ ਰਹਿ ਜਾਂਦੀ ਸੀ ਉਹਨਾਂ ਦੱਸਿਆ ਕਿ ਵਾਇਰਲ ਵੀਡੀਓ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਥਾਣੇ ਲਿਆ ਕੇ ਉਸ ਦੀ ਕਾਉਂਸਲਿੰਗ ਕੀਤੀ ਗਈ ਜਿਸ ਤੇ ਉਸਨੇ ਪ੍ਰੋਸਾ ਦੋਆਇਆ ਕਿ ਉਹ ਨਸ਼ਾ ਛੱਡਣਾ ਚਾਹੁੰਦੀ ਹੈ ਜਿਸ ਤੋਂ ਬਾਅਦ ਉਸ ਨੂੰ ਮਹਿਲਾ ਪੁਲਿਸ ਦੀ ਸਬ ਇੰਸਪੈਕਟਰ ਹਰਮਨਪ੍ਰੀਤ ਕੋਰ ਵੱਲੋਂ ਸਿਵਲ ਸਰਜਨ ਦਫਤਰ ਫਤੇਗੜ ਸਾਹਿਬ ਵਿਖੇ ਲਾ ਕੇ ਮੈਡੀਕਲ ਜਾਂਚ ਉਪਰੰਤ ਸਿਹਤ ਅਧਿਕਾਰੀਆਂ ਵੱਲੋਂ ਕਾਉਂਸਲਿੰਗ ਕਰਕੇ ਉਸ ਲੜਕੀ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ ਤਾਂ ਜੋ ਉਹ ਨਸ਼ਾ ਛੱਡ ਕੇ ਸਾਫ਼ ਸੁਥਰੀ ਜ਼ਿੰਦਗੀ ਜੀ ਸਕੇ ਕਿਰਨ ਨਾਮ ਹੈ ਜੀ ਕਿਸ ਤਰ੍ਹਾਂ ਤੁਸੀਂ ਨਸ਼ੇ 'ਚ ਪਏ ਹੋ ਮੈਂ ਜੀ ਮੇਰੇ ਮੰਮੀ ਡੈਡੀ ਦੇ ਡੈਥ ਹੋ ਗਈ ਸੀ ਜੀ ਮੈਂ ਕੱਲੀ ਸੀ ਕਿ ਡਿਪਰੈਸ਼ਨ ਦੇ ਵਿੱਚ ਬਸ ਨਸ਼ੇ 'ਚ ਕਿਸੇ ਕੁੜੀਆਂ ਨਾਲ ਲੱਗੀ ਸੀਗੀ ਉਹਨੂੰ ਮੈਨੂੰ ਛੱਡਣਾ ਚਾਹੁੰਨੀ ਆ ਤੇ ਪੁਲਿਸ ਕੋਲ ਆਈ ਸੀ ਕਿ ਮੈਂ ਇਹ ਵੀ ਮੇਰੇ ਹੈਲਪ ਕਰ ਰਹੇ ਨੇ ਤੇ ਮੈਂ ਉਹਨੂੰ ਸੁਧਰਨਾ ਚਾਹੁੰਨੀ ਆ ਕਿੰਨੀ ਕੁ ਦੇਰ ਤੋਂ ਤੁਸੀਂ ਨਸ਼ੇ ਕਰ ਰਹੇ ਹੋ ਜੀ ਮੈਨੂੰ ਹੋ ਗਿਆ ਘੱਟ ਵੱੜ 6-7 ਮਹੀਨੇ ਹੋ ਗਏ ਜੀ 6-7 ਮਹੀਨੇ ਤੋਂ ਲਗਾਤਾਰ ਹਾਂ ਜੀ ਹੋਰ ਕੌਣ-ਕੌਣ ਸੀ ਤੁਹਾਡੇ ਨਾਲ ਹਾਂ ਜੀ ਗੋਵਿੰਦਗੜ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ ਜਿਹਦੇ ਵਿੱਚ ਇੱਕ 22 ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵਿਰਾਨ ਪਏ ਘਰ ਦੇ ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆਸੀ ਉਹਦੇ ਚੋਂ ਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ ਜੋ ਉੱਥੇ ਇੱਕ ਬਿਸਤਰੇ ਤੇ ਪਈ ਹੈ ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟ੍ਰੇਸ ਕੀਤਾ ਕੁੜੀ ਨੂੰ ਟ੍ਰੇਸ ਕਰ ਕੀਤਾ ਬੱਸ ਸਟੈਂਡ ਤੇ ਰਹਿੰਦੀ ਸੀ ਕੁੜੀ ਨੂੰ ਅਸੀਂ ਥਾਣੇ ਲੈ ਆਏ ਸਾਡੀ ਲੇਡੀ ਮੁਲਾਜ਼ਮ ਦੀ ਹਾਜ਼ਰੀ ਚ ਉਹਦੇ ਨਾਲ ਪੁੱਛਗਿਛ ਕੀਤੀ ਗਈ ਜੀ ਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੇ ਦਿਤ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ ਚ ਨਸ਼ਿਆ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰੰਦਰੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗਵਿੰਦਗੜ ਹਲਕੇ ਦੇ ਏਰੀਆ ਚ ਆ ਜਾਂਦੀ ਸੀਗੀ ਗਵਿੰਦਗੜ ਖੰਨੇ ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ ਨਸ਼ਾ ਕਰ ਲਿਆ ਆਏ ਰਹਿੰਦੀ ਹੁੰਦੀ ਸੀ ਅੱਜ ਜੋ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ ਜਿਸ ਤੋਂ ਬਾਅਦ ਸਾਡੇ ਸਬੰਡ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋ ਲੈ ਕੇ ਗਏ ਹੈ ਜਿੱਥੇ ਉਹਨੂੰ ਉਹਦਾ ਮੈਡੀਕਲ ਕਰਾ ਕੇ ਉਹ ਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੇ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਚੜ੍ਹਨਾ ਚਾਹੁੰਦਾ ਹੈ ਪਲੀਜ਼ ਉਹ ਸਾਡੇ ਕੋਲ ਲਾਨ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ ਤਾਂ ਜੋ ਉਹ ਨਸ਼ੇ ਦੀ ਕੋਹਰ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ। ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ